ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਪਖੰਡੀ ਬਾਬਿਆਂ ਤੋਂ ਜਾਣ ਵਾਲਿਓ, ਇੱਕ ਵਾਰ ਮਹਾਂਪੁਰਖਾਂ ਦੇ ਇਹ ਬਚਨ ਜ਼ਰੂਰ ਸੁਣਿਓ। ਇੱਕ ਮਾਤਾ ਜੋ ਸੁਖਮਨੀ ਸਾਹਿਬ ਦਾ ਗੁਰਦੁਆਰੇ ਜਾ ਕੇ ਰੋਜ਼ ਪਾਠ ਕਰਦੀ ਸੀ। ਮਾਤਾ ਜੀ ਦੀ ਇੱਕ ਧੀ ਸੀ, ਜਨਮ ਤੋਂ ਹੀ ਉਸ ਦੇ ਹੱਥ ਪੈਰ ਜੁੜੇ ਹੋਏ ਸੀ। ਉਹ ਚੱਲ ਫਿਰ ਵੀ ਨਹੀਂ ਸਕਦੀ ਸੀ। ਇੱਕ ਦਿਨ ਪਿੰਡ ਕਾਲੇ ਵਿਖੇ ਭੂਤ ਪ੍ਰੇਤ ਪੂਜਣ ਵਾਲਾ ਇੱਕ ਜੋਗੀ ਆਇਆ। ਸਾਰੇ ਪਿੰਡ ਵਾਲੇ ਉਸ ਦੇ ਦਰਸ਼ਨ ਕਰਨ ਲਈ ਚਲੇ ਗਏ। ਪਖੰਡ ਵਰਤਿਆ ਹਰ ਜਾਣਨ ਦੂਰ। ਦੇਖਾ ਦੇਖੀ ਮਾਤਾ ਵੀ ਆਪਣੀ ਧੀ ਨੂੰ ਉਸ ਜੋਗੀ ਦੇ ਕੋਲ ਲੈ ਗਈ। ਮਾਤਾ ਨੇ ਧੀ ਦੀ ਤੰਦਰੁਸਤੀ ਲਈ ਜੋਗੀ ਨੂੰ ਬਚਨ ਕੀਤਾ। ਜੋਗੀ ਕਹਿੰਦਾ, ਮਾਤਾ ਜੀ, ਇਸ ਬੱਚੀ ਦਾ ਸਰੀਰ ਇਸੇ ਤਰ੍ਹਾਂ ਹੀ ਰਹਿਣਾ, ਇਸ ਦਾ ਆਉਣ ਵਾਲਾ ਸਮਾਂ ਵੀ ਬੜਾ ਕਸ਼ਟਦਾਇਕ ਹੋਵੇਗਾ। ਤੂੰ ਇਸ ਨੂੰ ਹੁਣੇ ਹੀ ਜ਼ਹਿਰ ਦੇ ਕੇ ਖਤਮ ਕਰ ਦੇ। ਤੇਰੇ ਕਰਮਾਂ ਵਿੱਚ ਹੋਰ ਕੋਈ ਧੀ ਪੁੱਤ ਵੀ ਨਹੀਂ ਹੈ। ਹਰ ਕੀ ਭਗਤ ਨ ਦੇਖੇ ਜਾਏ, ਮਾਰਗ ਛੋੜ ਅਮਾਰਗ ਪਾਏ। ਮੂਹਲੇ ਪੂਲਾ ਆਵੇ ਜਾਏ, ਅੰਮ੍ਰਿਤ ਡਾਰ ਲਾਦ ਬਿਖ ਖਾਏ। ਸਾਧ ਸੰਗਤ ਜੀ, ਉਹ ਮਾਤਾ ਨਿਰਾਸ਼ ਹੋ ਕੇ ਘਰ ਵਾਪਸ ਆ ਗਈ। ਦੁਪਹਿਰ ਵੇਲੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ। ਉਪਰੰਤ ਇੱਕ ਪਾਸੇ ਜਾ ਕੇ ਰੋਣ ਲੱਗ ਪਈ। ਬਾਬਾ ਜੀ ਨੇ ਮਾਤਾ ਨੂੰ ਰੋਂਦੇ ਹੋਏ ਦੇਖਿਆ ਤੇ ਪੁੱਛਿਆ, ਮਾਤਾ ਜੀ, ਕੀ ਗੱਲ ਹੋਈ? ਮਾਤਾ ਨੇ ਬਾਬਾ ਜੀ ਨੂੰ ਜੋਗੀ ਵਾਲੀ ਸਾਰੀ ਗੱਲ ਦੱਸੀ ਤੇ ਬਾਬਾ ਜੀ ਨੇ ਮਾਤਾ ਨੂੰ ਕਿਹਾ, ਮਾਤਾ ਜੀ, ਤੁਸੀਂ ਰੋਜ਼ ਗੁਰਦੁਆਰੇ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਹੋ। ਸੁਖਮਨੀ ਸਾਹਿਬ ਜੀ ਦੇ ਪਰਥਾਏ ਬਚਨ ਹੈ ਕਿ ਸੁਖਮਨੀ ਸੁੱਖਾਂ ਦੀ ਨਿੱਧ, ਪੜ੍ਹਦੇ ਸੁਣਦਿਆਂ ਦੇ ਕਾਰਜ ਸਿੱਧ। ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਵਿੱਚ ਵੀ ਬਖਸ਼ਿਸ਼ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਿਸਰਾਮ। ਸੰਗਤ ਜੀ, ਪਰ ਇਹਨਾਂ ਜੋਗੀਆਂ ਤੇ ਆ ਗੱਲ ਏ, ਪਰ ਪੰਡਿਤ ਅਵਰਾ ਸਮਝਾਏ, ਕਾਰਜ ਲੱਤੇ ਕੀ ਖਬਰ ਨਾ ਪਾਏ। ਇਹ ਜੋਗੀ ਦੂਜਿਆਂ ਨੂੰ ਤਾਂ ਸਮਝਾਉਂਦੇ ਫਿਰਦੇ ਨੇ, ਇਹਨਾਂ ਨੂੰ ਆਪਣੀ ਕੋਈ ਖਬਰ ਨਹੀਂ। ਐਸੇ ਜੋਗੀਆਂ ਦੇ ਪ੍ਰਤੀ ਸਤਿਗੁਰ ਜੀ ਵੀ ਬਚਨ ਕਰਦੇ ਹਨ। ਇਹ ਜੋਗ ਨਾ ਹੋਵੇ ਜੋਗੀ, ਜੇ ਕੁਟੰਬ ਛੋੜ ਪਰਭਵਨ ਕਰੇ। ਗ੍ਰਹਿ ਸਰੀਰ ਮੈਂ ਹਰ ਹਰ ਨਾਮ ਗੁਰ, ਪ੍ਰਸਾਦੀ ਆਪਣਾ ਹਰ ਪ੍ਰਭ ਲਹੇ।
ਇਹ ਜਗਤ ਮਿੱਟੀ ਕਾ ਪੁਤਲਾ, ਜੋਗੀ ਇਸਮੈ ਰੋਗ ਵੱਡਾ ਤ੍ਰਿਸ਼ਨਾ ਮਾਇਆ। ਅਨੇਕ ਜਤਨ ਪੇਖ ਕਰੇ, ਜੋਗੀ ਰੋਗ ਨਾ ਜਾਏ ਗਵਾਇਆ। ਫਿਰ ਸੰਗਤ ਜੀ, ਮਹਾਂਪੁਰਖਾਂ ਨੇ ਉਸ ਮਾਤਾ ਨੂੰ ਸਮਝਾਇਆ ਤੇ ਕਿਹਾ, ਮਾਤਾ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਭਰੋਸਾ ਰੱਖੋ, ਇਸ ਘਰ ਵਿੱਚ ਸਭ ਕੁਝ ਹੈ, ਕਿਸੇ ਵੀ ਗੱਲ ਦੀ ਕੋਈ ਵੀ ਘਾਟ ਨਹੀਂ। ਫਿਰ ਬਾਬਾ ਜੀ ਨੇ ਕਿਹਾ ਕਿ ਭਾਈ ਆਦਮ ਨੂੰ ਵੀ ਤਾਂ 72 ਵਰ੍ਹਿਆਂ ਦੀ ਉਮਰ ਵਿੱਚ ਸਤਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦਿੱਤੀ ਸੀ। ਇੱਥੇ ਗੁਰੂ ਘਰ ਵਿੱਚ ਆ ਕੇ ਬਾਣੀ ਪੜ੍ਹਿਆ ਕਰੋ ਤੇ ਸੇਵਾ ਕਰਿਆ ਕਰੋ, ਗੁਰੂ ਕਿਰਪਾ ਕਰੇਗਾ। ਫਿਰ ਉਸ ਮਾਤਾ ਜੀ ਨੇ ਭਰੋਸਾ ਰੱਖ ਕੇ ਰੋਜ਼ਾਨਾ ਗੁਰੂ ਘਰ ਵਿਖੇ ਆ ਕੇ ਸੇਵਾ ਕਰਨੀ, ਰੋਜ਼ਾਨਾ ਦੇਸੀ ਘਿਓ ਦੀ ਦੇਗ ਕਰਵਾਉਣੀ ਤੇ ਪਾਠ ਕਰਨਾ। ਜਿਉਂ ਬਚਨ ਵੀ ਹੈ, ਭੂਲੇ ਸਿੱਖ ਗੁਰੂ ਸਮਝਾਏ, ਉਜੜ ਜਾਂਦੇ ਮਾਰਗ ਪਾਏ। ਤਿਸ ਗੁਰ ਸੇਵ ਸਦਾ ਦਿਨ ਰਾਤੀ, ਦੁੱਖ ਭੰਜਨ ਸੰਗ ਸਖਾਤਾ ਹੈ। ਗੁਰੂ ਨੇ ਕਿਰਪਾ ਕੀਤੀ ਤੇ ਮਾਤਾ ਦੇ ਘਰ ਪੁੱਤਰ ਨੇ ਜਨਮ ਲਿਆ। ਉਹ ਬੱਚਾ ਤੁਰਨ ਲੱਗਾ ਤੇ ਉਹ ਕੁੜੀ ਜਿਸ ਦੇ ਹੱਥ ਪੈਰ ਜੁੜੇ ਹੋਏ ਸੀ, ਉਸ ਦੇ ਵੀ ਹੱਥ ਪੈਰ ਠੀਕ ਹੋਣ ਲੱਗ ਪਏ ਤੇ ਉਹ ਵੀ ਤੁਰ ਪਈ। ਫਿਰ ਸਮਾਂ ਪਾ ਕੇ ਇੱਕ ਹੋਰ ਪੁੱਤਰ ਨੇ ਜਨਮ ਲਿਆ। ਸਤਿਗੁਰੂ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ, ਸਤਿਗੁਰੂ ਪਾਤਸ਼ਾਹ ਜੀ ਤੇ ਭਰੋਸਾ ਕੀਤਾ। ਉਹ ਕੁੜੀ ਵੀ ਤੁਰਨ ਫਿਰਨ ਲੱਗ ਪਈ ਜਿਸ ਨੂੰ ਜੋਗੀ ਜ਼ਹਿਰ ਦੇ ਕੇ ਖਤਮ ਕਰਨ ਦੀ ਗੱਲ ਕਰਦਾ ਸੀ। ਐਸੀ ਬਖਸ਼ਿਸ਼ ਗੁਰੂ ਘਰ ਦੇ ਘਰ ਵਿੱਚ ਹੈ। ਕੋਈ ਭਰੋਸਾ ਰੱਖ ਕੇ ਇਸ ਘਰ ਵਿੱਚ ਆਏ ਤਾਂ ਸਹੀ, ਗੁਰੂ ਨਾਨਕ ਪਾਤਸ਼ਾਹ ਕੋਈ ਥੋਟਾ ਨਹੀਂ ਰਹਿਣ ਦਿੰਦੇ। ਨਾਮ ਲੇਤ ਕਿਛ ਬਿਗਨ ਨ ਲਾਗੇ, ਨਾਮ ਸੁਨਤ ਜਮ ਦੂਰਹਿ ਭਾਗੇ। ਨਾਮ ਲੇਤ ਸਭ ਦੁਖੇ ਨਾਸ, ਨਾਮ ਜਪਤ ਹਰ ਚਰਨ ਨਿਵਾਸ। ਸੋ ਸਾਧ ਸੰਗਤ ਜੀ, ਉਮੀਦ ਕਰਦੀ ਹਾਂ ਤੁਹਾਨੂੰ ਇਹ ਸਾਖੀ ਸੁਣ ਕੇ ਸਮਝ ਆ ਹੀ ਗਿਆ ਹੋਵੇਗਾ ਕਿ ਸਾਨੂੰ ਸਾਧੂ ਪਖੰਡੀਆਂ ਕੋਲ ਜਾਣ ਦੀ ਬਜਾਏ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਾ ਭਰੋਸਾ ਰੱਖ ਕੇ ਸੱਚੇ ਤਨ ਮਨ ਨਾਲ ਸੇਵਾ ਕਰਨੀ ਚਾਹੀਦੀ ਹੈ। ਪਰਮਾਤਮਾ ਸਾਡੇ ਸਾਰੇ ਦੁੱਖ ਦੂਰ ਕਰਦੇ ਹਨ। ਸਿਰਫ ਇੱਕ ਲੋੜ ਹੈ ਭਰੋਸੇ ਦੀ, ਭਾਵਨਾਵਾਂ ਦੀ। ਫਿਰ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ ਮਹਾਂਪੁਰਸ਼ਾਂ ਦੇ ਹੋਰ ਬਚਨ। ਬਣੇ ਰਹੋ ਇਸ ਵੀਰ ਚੈਨਲ ਦੇ ਨਾਲ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।